ਸਾ ਵਾਹਿਗੁਰੂ ਜੀ ਕੀ ਫਤਿਹ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਇ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਬਹਿਣਾ ਸਿਖਾਇਆ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਿਚਾਰ ਚਰਚਾ ਕਰਨੀ ਸਿਖਾਈ ਔਰ ਇਹ ਵੀ ਆਖਿਆ ਜਦ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਈਐ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵਉੱਚ ਤਖਤਾ ਔਰ ਸਮੇ ਸਮੇ ਦੇ ਉਤੇ ਇੱਥੇ ਜਿਹੜੇ ਪੰਥਕ ਫੈਸਲੇ ਹੁੰਦੇ ਆ ਜੇ ਕੋਈ ਸਿੱਖ ਨਿੱਜੀ ਤੌਰ ਦੇ ਉਤੇ ਜਾਂ ਫਿਰ ਪੰਥਕ ਤੌਰ ਦੇ ਉਤੇ ਗਲਤੀ ਕਰਦਾ ਉਹ ਆਪਣੀ ਭੁੱਲ ਗਲਤੀ ਨੂੰ ਮੰਨਦਾ ਅਕਾਲ ਤਖਬ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸਾਡਾ ਸ਼ਾਨਾਮੱਤਾ ਇਤਿਹਾਸ ਆ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਧ ਸਵਾਮੀ ਸੰਦਾ ਇੱਥੇ ਸੱਚੇ ਪਾਤਸ਼ਾਹ ਦਾ ਇਹ ਤਖਤ ਬਖਸ਼ਾਂਦਾ ਬਾਅਦ ਸ਼ਰਤੇ ਕੋਈ ਨਿਮਰਤਾ ਦੇ ਨਾਲ ਝੁਕੇ ਮਾਫੀ ਮੰਗੇ ਗੁਰੂ ਸੰਗਤ ਕੋਲੋਂ ਗੁਰੂ ਗ੍ਰੰਥ ਕੋਲੋਂ ਔਰ ਅਗੇ ਤੋਂ ਇਹ ਪ੍ਰਣ ਕਰੇ ਕਿ ਮੈਂ ਉਹ ਗਲਤੀਆਂ ਨਹੀਂ ਕਰਾਂਗਾ ਤਾਂ ਇੱਥੋਂ ਫੇਰ ਸੱਚੇ ਪਾਤਸ਼ਾਹ ਜਿਹੜੇ ਉਹ ਗਲ ਬਕੜੀ ਦੇ ਵਿੱਚ ਵੀ ਲੈਂਦੇ ਆ ਤੇ ਬਖਸ਼ੇ ਜਾਂਦੇ ਆ ਇਸੇ ਸਬੰਧ ਦੇ ਵਿੱਚ ਹੀ ਅੱਜ ਕਾਫੀ ਜਿਹੜੇ ਮਸਲੇ ਸੀ ਇੱਥੇ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਸਵੇਰ ਤੋਂ ਹੀ ਵਿਚਾਰੇ ਗਏ ਵੱਖ-ਵੱਖ ਜਿਹੜੇ ਬੰਦੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਹੇ ਸੀ ਉਹ ਇੱਥੇ ਪੇਸ਼ ਹੋਏ ਔਰ ਫੇਰ ਸ਼੍ਰੀ ਅਕਾਲ ਤਖਸਾਲ ਸਾਹਿਬ ਦੀ ਫਸੀਲ ਤੇ ਪੇਸ਼ ਹੋਏ ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ ਉਹਦੇ ਵਿੱਚ ਜਸਵੰਤ ਸਿੰਘ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਿਹੜਾ ਮਾਮਲਾ ਸ਼੍ਰੀ ਨਗਰ ਦਾ ਆਇਆ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ ਬੇਅਦਬ ਹੋ ਗਏ ਹੀ ਤੋਂ ਅੱਜ ਉਹਨਾਂ ਨੂੰ ਜਸਵੰਤ ਸਿੰਘ ਨੂੰ ਤਨਖਾਹ ਲੱਗੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅਮਰਸਰ ਕਿਉਂਕਿ ਪਿਛਲੇ ਜਿਹੜੇ ਸਿੰਘ ਸਹਿਬਾਨ ਹੀ ਉਹਨਾਂ ਨੇ ਇੱਕ ਆਦੇਸ਼ ਕੀਤਾ ਸੀ ਭਈ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹੋਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਸਤੰਬਰ 2015 ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਵੀਕਾਰ ਕੀਤੀ ਆ ਉਹ ਸਬੰਧੀ ਖੁੱਲੇ ਰੂਪ ਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਵਿਰਸਾ ਸਿੰਘ ਬਲਟੋਆ ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਨਯੋਗ ਸਨ ਅੱਜ ਵੀ ਨੇ ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਸ਼ਬਦ ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ 10 ਸਾਲ ਦੀ ਪਾਬੰਦੀ ਸੀ ਪੀਓ ਅਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ ਬਾਕੀ ਹੋਰ ਪਾਰਟੀ ਦੇ ਆ ਕੋਈ ਗੱਲ ਨਹੀਂ ਕੀਤੀ ਗਈ ਅਕਾਲੀ ਦਲ ਦੀ ਕੀਤੀ ਤਾਂ ਉਹਨਾਂ ਨੇ ਮਾਫੀ ਮੰਗੀ ਪਹਿਲਾਂ ਵੀ ਇੱਥੇ ਕਈ ਵਾਰ ਆਣ ਕੇ ਉਹਨਾਂ ਨੇ ਮਾਫੀਆਂ ਮੰਗੀਆਂ ਤਾਂ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਅਕਾਲੀ ਦਲ ਦੇ ਵਿੱਚ 10 ਸਾਲ ਕੰਮ ਨਹੀਂ ਕਰਨਾ ਉਹ ਜਿਹੜੀ ਰੋਕ ਹੀ ਉਹਨੂੰ ਅੱਜ ਪੰਜ ਸਿੰਘ ਸਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ ਉਹ ਭੁੱਲ ਨੂੰ ਸਵਕਾਰ ਕਰਦੇ ਆ ਉਹਨਾਂ ਦੀ ਮਾਫੀ ਨੂੰ ਸਵਕਾਰ ਕਰਦੇ ਆ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕਾ ਜੁਕੇ ਤੋਂ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦੇ ਆ ਅਪਸ਼ਬਦ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕਿਹਾ ਗਿਆ ਸੀ ਜਿੰਨਾ ਚਿਰ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਅਣਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ ਆਜ ਉਹਨਾਂ ਨੇ ਇੱਥੇ ਆਣ ਕੇ ਮਾਫੀ ਮੰਗੀ ਤਾਂ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਤੇ ਰੋਕ ਜਿਹੜੀ ਉਹ ਹਟਾ ਦਿੱਤੀ ਗਈ ਵਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ ਹਟਈਆ ਡਾਕਟਰ ਕਰਮਜੀਤ ਸਿੰਘ ਵਾ ਇਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅਮਰitsar ਉਹ ਵਿਸ਼ੇ ਦੇ ਮਾਮਲਾ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜਾ ਜਿਹਾ ਜਿਹੜਾ ਸਿੱਖੀ ਨੂੰ ਰਲਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਸੀ ਕਿ ਰਗਵੇਦ ਦਾ ਬੋਲ ਆ ਸਰਵੇ ਭਵੰਤੂ ਸੁਖੇ ਨਾ ਤੋ ਉਹਨਾਂ ਨੇ ਕਿਹਾ ਹੈ ਵੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਆ ਸਿੱਖਾਂ ਨੇ ਸਾਰਿਆਂ ਨੇ ਸੰਗਤ ਨੇ ਮਹਿਸੂਸ ਕੀਤਾ ਆ ਇਹ ਸਾਡੇ ਨਿਆਰੇਪਨ ਦੇ ਉੱਤੇ ਹਮਲਾਵਾ ਪਛਾਣ ਤੇ ਹਮਲਾ ਤਾਂ ਉਹ ਵੀ ਪੇਸ਼ ਹੋਏ ਮਾਫੀ ਮੰਗੀ ਉਹਨਾਂ ਨੇ ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਆ ਉਹ ਅੱਜ ਲਗਾਈ ਗਈ ਆ ਇਹ ਜਿਹੜੇ ਮਾਮਲੇ ਸੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਵਿਚਾਰੇ ਗਏ ਕਿ ਅਕਾਲ ਤਖਬ ਸਾਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮਰਿਆਦਾ ਵਾ ਇੱਕ ਸਾਡੀ ਪੰਥ ਕਰਵੈਤਾ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ਼੍ਰੀ ਅਕਾਲ ਤਖਬ ਸਾਹਿਬ ਤੋਂ ਮਿਲਦੀ ਆ ਇਹ ਜਿਹੜੇ ਅੱਜ ਮਾਮਲੇ ਹੀ ਇੱਥੇ ਸਾਰੇ ਵਿਚਾਰੇ ਗਏ ਆ ਦੇਖੋ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਦਾ ਔਰ ਬਹੁਤ ਕੁਰਬਾਨੀਆਂ ਦੇ ਨਾਲ ਇਹ ਹੁੰਦ ਦੇ ਵਿੱਚ ਆਈ ਆ ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਵਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ ਪੰਜ ਸਿੰਘ ਸਹਿਬਾਨਾ ਨੇ ਵੇਖਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮਾ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜ਼ੈਕਟਿਵ ਹੀ ਉਹਨਾਂ ਨੂੰ ਅਕਾਲ ਤੱਕ ਸਾਬਤ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ ਤਾਂ ਮੈਂ ਇਹ ਸਮਝਦਾ ਵਾਂ ਕਿ ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਰਨਲ ਇਜਲਾਸ ਦਾ ਮਤਾ ਵੀ ਹੈਗਾ ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਇੱਕ ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ ਉਹਦੇ ਵਿੱਚ ਉਹਨਾਂ ਨੇ ਖਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਭਈ ਜਿਹੜਿਆ ਪੈਸੇ ਦਾ ਲੇਜਰ ਦੇ ਵਿੱਚ ਹੇਰ ਫੇਰ ਆ ਇਹ ਸਾਰੀਆਂ ਗੱਲਾਂ ਤਾਂ ਮੈਂ ਇਹ ਸਮਝਦਾ ਆ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ ਫਿਰ ਇੱਕ ਮਨਿਸਟਰ ਦਾ ਆਉਣਾ ਜਿਹੜਾ ਮਨਿਸਟਰ ਥੋੜੇ ਦਿਨ ਪਹਿਲਾਂ ਖੁਦ ਇੱਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ ਔਰ ਉਹਨਾਂ ਦਾ ਦੋਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ ਦਖਲ ਅੰਦਾਜ਼ੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ ਔਰ ਕਿਤੇ ਨਾ ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ ਸੱਚ ਜਰੂਰ ਸਾਹਮਣੇ ਆਵੇ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਜਨਤਕ ਹੋਵੇ ਹੋਈ ਵੀ ਆ ਉਹਦੇ ਜੋ ਤੱਥ ਵਾ ਉਹਦੇ ਅਨੁਸਾਰ ਹੀ ਸਭ ਕੁਝ ਹੋਣਾ ਚਾਹੀਦਾ ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਸਿਆਸੀ ਤੌਰ ਤੇ ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ ਸਿੱਧਾ-ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਦਖਲ। ਸਿੰਘ ਸਾਹਿਬ ਇੱਕ ਕੈਲੰਡਰ ਦਾ ਮਾਮਲਾ ਸੀ 27 ਦਸੰਬਰ ਦਾ ਸਹਿਬ ਜਦੋਂ ਦਾ ਸ਼ਹੀਦੀ ਗੁਰਪੁਰਪੁਰ ਤੇ ਸਾਸ੍ਰੀ ਗੁਰਗੋਗ ਸਿੰਘ ਦਾ ਪ੍ਰਕਾਸ਼ ਗੁਰਪੁਰੂ ਇੱਥੇ ਵੀ ਕੋਈ ਵਿਚਾਰਵਟਾਂਦਰਾ ਹੋਇਆ ਜਿਹੜੀ ਤਰੀਕ ਨੂੰ ਲੈ ਕੇ। ਦੇਖੋ ਗੱਲ ਇਹ ਆ ਕਿ ਜਦੋਂ ਇੱਕ ਕੈਲੰਡਰ ਕਮੇਟੀ ਬਣੀ ਆ ਉਹ ਕੈਲੰਡਰ ਕਮੇਟੀ ਨੇ ਜਿਹੜੇ ਸਾਡੇ ਪਿਛਲੇ ਸਿੰਘ ਸਹਿਬਾਨ ਹੀ ਉਹਨਾਂ ਨੂੰ ਉਹ ਸਾਰਾ ਪੜਾਇਆ ਉਸ ਤੋਂ ਬਾਅਦ ਉਸ ਸਮੇਂ ਦੇ ਸਿੰਘ ਸਹਿਬਾਨ ਨੇ ਇੱਕ ਆਦੇਸ਼ ਵੀ ਕੀਤਾ ਤੁਹਾਡੇ ਕੋਲ ਵੀ ਹੋਣਾ ਭਈ ਇਹਦੇ ਮੁਤਾਬਕ ਹੀ ਸਾਰੇ ਦਿਹਾੜੇ ਜਿਹੜੇ ਉਹ ਮਨਾਏ ਜਾਣ ਹੁਣ ਕਿਉਂਕਿ ਉਹ ਉਹ ਵੀ ਸਿੰਘ ਸਹਿਬਾਨ ਹੀ ਇਸ ਕਰਕੇ ਉਸ ਤਰੀਕ ਦੇ ਨਾਲ ਕੋਈ ਫੇਰ ਬਦਲ ਨਹੀਂ ਕੀਤਾ ਗਿਆ ਗੱਲਬਾਤ ਜ਼ਰੂਰ ਹੋਈ ਬਾਕੀ ਇਹ ਠੀਕ ਆ ਵੀ ਜਿਹੜਾ ਗੁਰਪੁਰਬ ਆ ਕੈਲੰਡਰ ਦੇ ਮੁਤਾਬਕ ਉਹ 27 ਤਰੀਕ ਨੂੰ ਹੀ ਆ 27 ਦਸੰਬਰ ਤੇ ਨਾਲ ਹੀ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਸਨੇਹਾ ਆਏ ਨਿੱਜੀ ਚਿੱਠੀਆਂ ਹਜ਼ਾਰਾਂ ਆਈਆਂ ਤੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਦੇਖੋ ਆਪਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਜਾਂ ਸ਼ਹੀਦੀ ਦਿਹਾੜੇ ਸਾਬ ਜਾਦਿਆਂ ਦੇ ਮਨਾਉਣੇ ਆ ਔਰ ਆਪਾਂ ਗੁਰਮਤ ਸਮਾਗਮ ਗੁਰੂ ਨੂੰ ਸਮਰਪਿਤ ਹੋ ਕੇ ਕਰਨੇ ਆ ਬਾਕੀ ਜਿਹੜੇ ਗੁਰਮਤ ਸਮਾਗਮ ਆ ਇਹ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਹੋਣ ਤਾਂ ਇਹ ਸਮਰਪਿਤਤਾ ਮਹੀਨਾ ਮਹੀਨਾ ਵੀ ਚੱਲਦੇ ਆ ਤੋ ਇਸ ਕਰਕੇ ਜਿਹੜੀ ਸੰਗਤ ਨੂੰ ਇਹ ਲੱਗਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਮਨਾਉਣ ਦੇ ਵਿੱਚ ਕੋਈ ਦਿੱਕਤ ਆ ਖਾਸ ਕਰਕੇ ਉਧਰਲੇ ਜਿਹੜੇ ਜ਼ਿਲ੍ਹੇ ਆ ਤਾਂ ਜਿਵੇਂ ਸਥਾਨਕ ਪੱਧਰ ਤੇ ਉੱਤੇ ਪਹਿਲਾਂ ਵੀ ਸਿੱਖ ਸੰਗਤ ਆਪਣੀ ਸਹੂਲਤ ਮੁਤਾਬਕ ਛੁੱਟੀ ਨੂੰ ਵੇਖ ਕੇ ਗੁਰਪੁਰਬ ਜਾਂ ਪ੍ਰਕਾਸ਼ ਦਿਹਾੜੇ ਗੁਰੂ ਨੂੰ ਸਮਰਪਿਤ ਮਨਾ ਲੈਂਦੇ ਆ ਤਾਂ ਉਹ ਆਪਣੇ ਸਥਾਨਕ ਤੌਰ ਤੇ ਐਵੇਂ ਮਨਾ ਸਕਦੇ ਆ ਬਾਕੀ ਕੈਲੰਡਰ ਦੇ ਮੁਤਾਬਕ ਜਿਹੜਾ ਪ੍ਰਕਾਸ਼ ਪੁਰਬ ਆ ਉਹ 27 ਦਸੰਬਰ ਦਾ ਜਾਂ ਉਹਦੇ ਨਾਲ ਕੋਈ ਛੜ ਛੜ ਨਹੀਂ ਕੀਤੀ ਇਹ ਤੇ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਜੀ 2 ਸਾਲ ਬਾਅਦ ਇਸੇ ਤਰੀਕੇ ਦੀ ਕੰਡੀਸ਼ਨ ਆ ਜਾਂਦੀ ਹੈ ਇਹ ਸਾਲ ਪਹਿਲਾਂ ਮਸਲੇ ਹੱਲ ਨਹੀਂ ਕੀਤੇ ਜਾ ਸਕਦੇ ਜੀ ਜਿਹੜੀ ਦੁਬਦਾਨ ਸੰਗਤ ਚ ਦੀਦ ਗੁਰੂ ਜੀ ਵੇਖੋ ਵੈਸੇ ਤੇ ਕੋਈ ਦਬਦਾਨੀ ਕਿਉਂਕਿ ਸਿੱਖੀ ਚੜ੍ਹਦੀ ਕਲਾ ਵਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ ਤੇ ਉੱਥੇ ਖਾਲਸਾ ਹੀ ਨਿਸ਼ਾਨ ਸਾਹਿਬ ਲੱਗੇ ਤੇ ਉਹਦਾ ਨਾਮ ਉਹਨਾਂ ਨੇ ਸਰਹੰਦ ਤੋਂ ਬਦਲ ਕੇ ਰੱਖਿਆ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੀਆਂ ਸ਼ਹਾਦਤਾਂ ਸਾਡੇ ਤੇ ਚੜ੍ਹਦੀ ਕਲਾ ਪੈਦਾ ਕਰਦੀਆਂ ਸਾਨੂੰ ਜਲਾਉਂਦੰਦੀਆਂ ਅਰ ਸਾਡਾ ਮਨਾਉਣ ਦਾ ਹਰ ਤਰੀਕਾ ਜਿਹੜਾ ਉਹ ਗੁਰੂ ਦੇ ਅਨਸਾਰ ਗੁਰਮਤ ਸਮਾਗਮ ਕਰਨਾ ਤੋਂ ਆਪਾਂ ਨੂੰ ਮਿਲ ਜੁਲ ਕੇ ਸਮਾਗਮ ਕਰਨੇ ਚਾਹੀਦੇ ਆ ਬਾਕੀ ਮੈਂ ਕਹਿ ਦਿੰਦਾ ਵਾ ਪਈ ਜਿਨ੍ਹਾਂ ਨੂੰ ਇਹਦੇ ਵਿੱਚ ਦਿੱਕਤ ਆ ਮਹਿਸੂਸ ਹੋ ਰਹੀ ਆ ਜਾਂ ਕੋਈ ਜਿਹੜੇ ਜ਼ਿਲ੍ਹਿਆਂ ਚ ਤਾਂ ਸੰਗਤ ਜਿਹੜੀ ਉਹ ਆਪਣੇ ਪੱਧਰ ਤੇ ਸਥਾਨਕ ਤੌਰ ਤੇ ਅੱਗੇ ਵੀ ਆਪਾਂ ਦੇਖਦੇ ਆਂ ਵੀ ਮਹੀਨਾ ਮਹੀਨਾ ਵੀ ਸਮਰਪਿਤ ਸਮਾਗਮ ਹੁੰਦੇ ਆ ਤੇ ਕਰ ਸਕਦੇ ਆ ਉਹ ਪਹਿਲਾਂ ਵੀ ਹੁੰਦਾ ਹੀ ਆ ਸਿੰਘ ਸਾਹਿਬ ਜੀ ਇਸ ਦਿਨ ਆਤਿਸ਼ਬਾਜ਼ੀ ਤੇ ਦੀਪਮਾਲਾ ਕੀਤੀ ਜਾਣੀ ਚਾਹੀਦੀ ਹੈ ਕਿ ਨਹੀਂ ਦੇਖੋ ਆਤਿਸ਼ਬਾਜ਼ੀ ਜਾਂ ਦੀਪਮਾਲਾ ਇਹ ਵਹਿ ਤੇ ਜਿਹੜਾ ਹੈਗਾ ਵਾ ਜਦੋਂ ਸਾਹਿਬ ਜਿਆਦਿਆਂ ਦੇ ਸ਼ੀਦੀ ਦਿਨ ਵੀ ਚੱਲ ਰਹੇ ਆ ਤੋਂ ਪਹਿਲਾਂ ਤੋਂ ਹੀ ਆਪਣਾ ਜਿਹੜਾ ਥੋੜਾ ਜਿਹਾ ਖਾਸ ਕਰਕੇ ਪਵਾਦ ਕਾ ਲਾਕਾ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਉਹਦੇ ਨਾਲ ਜੁੜਿਆ ਹੁੰਦਾ ਤੇ ਇਹ ਤੇ ਆਪਾਂ ਨੂੰ ਗੁਰੂ ਨੇ ਵਿਵੇਕ ਬੋਧ ਦਿੱਤੀ ਆਪਾਂ ਕੀ ਕਰਨਾ ਸਿਰਸਾ ਪਾ ਜਾਲ ਪਾ ਕੇ ਜਿਹੜਾ ਪਸਤੀਵ ਸਵਾਗਤ ਕਰਵਾਇਆ ਸੀ ਉਹਦੇ ਚ ਗੱਡੀਆਂ ਚੋਂ ਬੰਨੀਆਂ ਜੇ ਮੰਤਰੀ ਨੂੰ ਵੀ ਹਟਾ ਦਿੱਤਾ ਤਨਖਾਹ ਦਿੱਤੀ ਆ ਉਹਦਾ ਜਿਹੜਾ ਡਾਇਰੈਕਟਰ ਉਹ ਵੀ ਲੀ ਹੈ ਜਿਹੜੇ ਗੈਕਸੀ ਬੀਜ ਸੰਗ ਉਹਨਾਂ ਬਾਰੇ ਕੀ ਵਿਚਾਰ ਰਹਿ ਗਿਆ ਇੱਥੇ ਦੇਖੋ ਵੀਰ ਸਿੰਘ ਪਹਿਲੀ ਗੱਲ ਤੇ ਬਿਨਾਂ ਸੱਦਿਆਂ ਵੀ ਇੱਥੇ ਆਇਆ ਉਹਨੇ ਆਣ ਕੇ ਮਾਫੀ ਮੰਗ ਲਈ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮਾਮਲਾ ਵਿਚਾਰਿਆ ਜਾ ਸਕਦਾ ਹੈ ਤਿੰਸਰ ਵੀ ਕੈਬਨਿਟ ਮੰਤਰੀ ਤਰਨਜੀਤ ਸਿੰਘ ਸੋਂਹ ਨੂੰ ਵੀ ਆਪਣੇ ਪੱਖ ਰੱਖ ਲਈ ਗਿਆ ਸੀ ਉਹ ਹਿੰਸਕ ਨਹੀਂ ਆਇਆ ਉਹਨਾਂ ਨੇ ਸਮਾਂ ਲੈ ਲਿਆ ਸੀ ਨਾ ਤੇ ਮੈਨੂੰ ਲੱਗਦਾ ਵੀ ਥੋੜੇ ਦਿਨਾਂ ਚ ਆ ਜਾਣਗੇ ਤੇ ਆਉਣਾ ਚਾਹੀਦਾ ਦਿੱਲੀ ਦੇ ਕੈਬਨਿਟ ਮੰਤਰੀ ਆ ਜਿੱਥੇ ਆਏ ਮੁੱਖ ਮੰਤਰੀ ਆਏ ਪ੍ਰੋਫੈਸਰ ਜ਼ਵਿੰਦਰਪਾਲ ਖੁੱਲਰ ਕੋਰਾ ਦੀ ਕਿڑی ਵਿਹਾਈ ਦੀ ਮੰਗਿਆ ਉਹ ਫਾਈਲ ਉੱਥੇ ਪਈ ਹੈ ਦਿੱਲੀ ਸਰਕਾਰ ਕੋਲ ਅੱਜ ਕੀ ਤੁਹਾਡੀ ਵਾਰਤਾ ਲਾ ਹੋਈ ਜੀ ਤੁਸੀਂ ਕੋਈ ਜੰਮੇ ਸਿੰਘਾਂ ਨੂੰ ਲੈ ਕੇ ਕੋਈ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਜਾਂ ਉਹਨਾਂ ਨੂੰ ਕੋਈ ਹਦੇਸ਼ ਜਾਰੀ ਕੀਤੇ ਜੀ ਕੀ ਗੱਲਬਾਤ ਕੀਤੀ ਹੋਈ ਹੈ ਦੇਖੋ ਅੱਜ ਉਹ ਆਏ ਸੀ ਇੱਥੇ ਗੁਰੂ ਘਰ ਨਮਸਕਾਰ ਕਰਨ ਉਹਨਾਂ ਨੇ ਸੇ ਔਰ ਜਦੋਂ ਇੱਥੇ ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜੇ ਰਹਾਈ ਦਾ ਮਾਮਲਾ ਉਹ ਪਹਿਲਾਂ ਕਿਉਂਕਿ ਮੁੱਖ ਮੰਤਰੀ ਉੱਥੇ ਕੇਜਰੀਵਾਲ ਹੀ ਪਰ ਉਹਨੇ ਦਸਤਖਤ ਨਹੀਂ ਕੀਤੇ ਉਹ ਕਰ ਦਿੰਦਾ ਤੇ ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਹੋਣੇ ਹੀ ਉਹਦੀ ਨੀਅਤ ਦੇ ਵਿੱਚ ਕੀ ਸੀ ਖੋਟ ਸੀ ਤੇ ਸਭ ਰੱਬ ਜਾਣਦਾ ਜਾਂ ਆਪਾਂ ਜਾਣਦੇ ਆ ਪੰਥ ਸਮਝਦਾ ਉਹਨੂੰ ਸੰਗਤ ਸਮੇਂ ਦੀ ਪੰਜਾਬੀ ਸਮਝੇ ਤੇ ਮੈਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਕੈਬਨਿਟ ਨੂੰ ਕਿਹਾ ਹੀ ਕਿ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦੀ ਰਿਹਾਈ ਹੋਣੀ ਚਾਹੀਦੀ ਤੁਸੀਂ ਛੇਤੀ ਤੋਂ ਛੇਤੀ ਉਹਨਾਂ ਦੀ ਫਾਈਲ ਤੇ ਦਸਤਖਤ ਕਰੋ ਔਰ ਕਿਉਂਕਿ ਸਿੱਖ ਕੌਮ ਬਹਾਦਰ ਕੌਮ ਆ ਸਿੱਖਾਂ ਦੀਆਂ ਵੱਡੀਆਂ ਸ਼ਹਾਦਤਾਂ ਆ ਦੇਸ਼ ਲਈ ਅੱਜ ਵੀ ਸਭ ਤੋਂ ਆਜ਼ਾਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਉਹ ਪੰਜਾਬ ਦੇ ਵਿੱਚ ਆ ਪੰਜਾਬੀ ਹਮੇਸ਼ਾ ਹੀ ਦੇਸ਼ ਦੇ ਲਈ ਖੜੇ ਆ ਤੋਂ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਕਿਉਂਕਿ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ ਤੇ ਮੁੱਖ ਮੰਤਰੀ ਤੁਸੀਂ ਉਹ ਤੇ ਤੁਸੀਂ ਦਸਤਖਤ ਕਰਕੇ ਉਹਨਾਂ ਨੂੰ ਰਿਹਾਈ ਦੇ ਉੱਤੇ ਉਹਨਾਂ ਦਾ ਰਾਹ ਪੱਧਰਾ ਕਰੋ ਮੇਰੀ ਬਹੁਤ ਵਧੀਆ ਮਹੌਲ ਚ ਗੱਲ ਹੋਈ ਔਰ ਸਾਰੀ ਕੈਬਨਿਟ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ ਭਰੋਸਾ ਦਵਾਇਆ ਕਿ ਅਸੀਂ ਇੱਤੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਇਹਨੂੰ ਕਰ ਸਕਦੇ ਹਾਂ ਇਹ ਇੱਕ ਸਿੱਖ ਕੌਮ ਦੇ ਵਿੱਚ ਇੱਕ ਗੱਲ ਦੇਖੀ ਜਾ ਰਹੀ ਹੈ ਕਿ ਇੱਕ ਜਾਂ ਦੋ ਬੱਚਿਆਂ ਤੱਕ ਹੀ ਇਹ ਸੀਮਤ ਹੋ ਗਏ ਨੇ ਚਾਹੇ ਸਾਡੀ ਸੋਚ ਹੈ ਕਿਸੇ ਦੀ ਸੋਚ ਹੈ ਲੱਗਦਾ ਨਹੀਂ ਕਿ ਬੱਚਿਆਂ ਦੇ ਵਿੱਚ ਵਾਧਾ ਕਰਨਾ ਚਾਹੀਦਾ ਚਾਰ ਪੰਜ ਤੁਹਾਡਾ ਬਿਆਨ ਵੀ ਕਾਇਆ ਜੀ ਕਿ ਸਿਰਫ ਕੌਮ ਜਿਹੜੀ ਹੈ ਕਿ ਚਾਰ ਪੰਜ ਬੱਚੇ ਪੈਦਾ ਕਰੋ ਤਾਂ ਕਿ ਸਿੱਖੀ ਹੋਰ ਪਰਸੁਲਿਤ ਹੋ ਸਕੇ ਵਿਦੇਸ਼ਾਂ ਦੇ ਵਿੱਚ ਹੋਰ ਜਿਆਦਾ ਨਾਮਣਾ ਖੱਟ ਸਕੇ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਨਾ ਵੀ ਜਿਨ੍ਹਾਂ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਆਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਵਿਆਹ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤੀਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫੁੱਫੜੋਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਗਾ ਤੇ ਇਹ ਰਿਸ਼ਤੇ ਕਿਥੋਂ ਨੇ ਤਾਂ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋਂ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋਂ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਕ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ ਤਾਂ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਅ ਪਿਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋਂ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੂੰ ਹੀ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਘਰ ਜਿੱਕਾ ਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤਾਂ ਇੱਥੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾਂ ਹਰੇਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕਦਣਾ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜੇ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ ਸਿਰ ਸਾਬ ਸਿੰਘ ਸਾਹਿਬ ਦੋਨਾਂ ਦੇ ਇਛਾ ਮਾਰ ਭਾਰਤ ਤੇ ਪਾਕਿਸਤਾਨ ਦਰਮਿਆਨ ਤਰਾਸੀ ਗਿਆ ਪਰ ਉਹਦੇ باوجود ਵੀ ਬਈ ਗੁਰੂ ਮੌਕੇ ਪਾਸ਼ਾ ਦੇ ਜਿਹੜਾ ਜੰਦਾ ਪਾਕਿਸਤਾਨ ਗਿਆ ਬਾਰੂ ਕਰਤਾਰਪੁਰ ਸਾਹਿਬ ਕੋਰੀਡੋਰ ਅਜੇ ਤੱਕ ਨਹੀਂ ਸਰ ਸਾਡੀ ਸਰਕਾਰ ਵੱਲੋਂ ਪੁੱਛਿਆ ਗਿਆ ਜਦੋਂ ਕਿ ਉਹਨਾਂ ਦੀ ਸਰਕਾਰ ਵੱਲੋਂ ਜਿਹੜਾ ਵਾਓ ਡਿਸਕਸ ਹੈ ਵੀ ਦਿਲ ਨਹੀਂ ਪੁੱਛਿਆ ਦੇਖੋ ਕੋਰੀਡੋਰ ਤੇ ਮੈਂ ਪਹਿਲਾਂ ਵੀ ਗੱਲ ਕੀਤੀ ਇਹ ਸਿਰਫ ਇੱਕ ਜ਼ਮੀਨ ਦੇ ਉੱਤੇ ਬਣਿਆ ਹੋਇਆ ਪੁਲ ਨਹੀਂ ਹੈ ਇਹ ਦਿਲਾਂ ਨੂੰ ਜੋੜਦਾ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਵੀ ਉਹਨਾਂ ਦੇ 550 ਸਾਲਾਂ ਤੇ ਖੁੱਲਿਆ ਤੇ ਹੁਣ ਭਾਰਤ ਸਰਕਾਰ ਨੂੰ ਚਾਹੀਦਾ ਕਿਉਂਕਿ ਮਾਹੌਲ ਬਹੁਤ ਸੁਖਾਵਾਂ ਵਾ ਇਹ ਲਾਂਗਾ ਛੇਤੀ ਤੋਂ ਛੇਤੀ ਖੋਲਿਆ ਜਾਵੇ ਸਿੱਖ ਤੇ ਪੰਜਾਬੀ ਦਾ ਗੁਰੂ ਨਾਨਕ ਨਾਮ ਲੇਵਾ ਦਾ ਗੁਰੂ ਕੀ ਸੰਗਤ ਉਹ ਖੁੱਲੇ ਦਿਲ ਦੇ ਨਾਲ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੇ ਦਰਸ਼ਨ ਕਰੇ ਇਹਦੇ ਲਈ ਭਾਰਤ ਦੀ ਜਿਹੜੀ ਵੀ ਮਿਨਿਸਟਰੀ ਆ ਇਹਨਾਂ ਨੂੰ ਯਤਨ ਕਰਨੀ ਚਾਹੀਦੀ ਆ ਔਰ ਜਿਹੜੇ ਵੀ ਸਾਡੇ ਸਿੱਖ ਐਮਪੀ ਆ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਤ ਆ ਉਹਨਾਂ ਨੂੰ ਵੀ ਕਰਤਾਰਪੁਰ ਲਾਂਘੇ ਦੀ ਗੱਲ ਜ਼ੋਰ ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਚੁਕਣੀ ਚਾਹੀਦੀ ਕਿਉਂਕਿ ਜਲਾਸ ਚੱਲ ਰਿਹਾ ਦੂਜਾ ਪਿਛਲੇ ਦਿਨੀ ਤੁਸੀਂ ਮੈਨੂੰ ਚੇਤਾ ਕਰਾਤਾ ਪਿਛਲੇ ਦਿਨੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਸਿੱਖ ਐਮਪੀਜ਼ ਉਹ ਰਾਜ ਸਭਾ ਦੇ ਭਾਵੇਂ ਤੇ ਭਾਵੇਂ ਉਹ ਲੋਕ ਸਭਾ ਦੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਭੇਜੀਆਂ ਵਾ ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ ਉਹਦੀ ਆਵਾਜ਼ ਤੇ ਸਹਿਬਜ਼ਾਦਿਆਂ ਦੀ ਸ਼ਹਾਦਤ ਸਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਨਾਮ ਰੱਖਿਆ ਆ ਵੀਰ ਬਾਲ ਦਿਵਸ ਉਹਨੂੰ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਜਾਂ ਸ਼ਹੀਦੀ ਦਿਵਸ ਕੀਤਾ ਜਾਵੇ ਇਦੇ ਲਈ ਸਾਰੇ ਜਿਹੜੇ ਸਿੱਖ ਐਮਪੀ ਆਪਾਂ ਵਿਰਾਸਤ ਸਭਾ ਵਾ ਭਾਵੇਂ ਉਹ ਲੋਕ ਸਭਾ ਵਾ ਉਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਕਿ ਇਹਦਾ ਨਾਮ ਬਦਲਿਆ ਜਾਵੇ ਆ ਨਾਮ ਉਹੀ ਰੱਖਿਆ ਜਾਵੇ ਜਿਹੜਾ ਸਿੱਖ ਰਵੈਤਾਂ ਚਾ ਸਿੱਖ ਸਿਧਾਂਤਾਂ ਚਾ ਸਿੱਖ ਇਤਿਹਾਸ ਚਾ ਕੋਈ ਆਪਣੀ ਸ਼ਬਦਾਵਲੀ ਸਿੱਖਾਂ ਦੇ ਉੱਤੇ ਠੋਸੀ ਨਾਮ ਜਾਵੇ ਇਹਦੇ ਲਈ ਆਪਾਂ ਸਿੱਖ ਐਮਪੀਜ਼ ਨੂੰ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵਾ ਇਹ ਬਾਲਦੀਵਸ ਦਾ ਨਾਮ ਬਦਲ ਕੇ ਸਾਹਿਬ ਜਾ ਦੇ ਸ਼ਹੀਦੀ ਦਿਵਸ ਰੱਖਿਆ ਜਾਵੇ ਇਸ ਮਸਲੇ ਤੇ ਪੰਜ ਵਾਰ ਪੰਜ ਵਾਰ ਮੁੱਖ ਮੰਤਰੀ ਰਹੇ ਸ੍ਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲਵਾਲ ਜਗਰੂ ਦੇ ਹੜਾ ਮਨਾ ਰਹੇ ਨੇ ਉਹਨਾਂ ਨੂੰ ਜਿਹੜਾ ਫਕਰੇ ਕੌਮ ਉਹਨਾਂ ਦੀਆਂ ਸੁਵਾਵਾਂ ਵੇਖ ਕੇ ਦਿੱਤਾ ਗਿਆ ਸੀ 2 ਦਸੰਬਰ ਦੇ ਫੈਸਲੇ ਕਿ ਫਕਰੇ ਕੌਮ ਜਿਹੜਾ ਵਾਪਸ ਲੈਣ ਦਾ ਐਲਾਨ ਕੀਤਾ ਸੀ ਮੰਗ ਉੱਠਦੀ ਆ ਕਿ ਉਹਨਾਂ ਦਾ ਫਕਰੇ ਕੌਮ ਉਹਨਾਂ ਤੇ ਹੁੰਦਿਆਂ ਜੇ ਵਾਪਸ ਲੰਦੇ ਤਾਂ ਕੋਈ ਗੱਲ ਨਹੀਂ ਸੀ ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਫਕਰੇ ਕੌਮ ਵਾਪਸ ਲੈਣਾ ਗਲਤ ਹੈ ਉਹਨਾਂ ਦਾ ਫਕਰੇ ਕੌਮ ਉਸੇ ਤਰੀਕੇ ਦੇ ਨਾਲ ਉਹਨਾਂ ਕੋ ਬਰਕਰਾਰ ਰਹਿਣਾ ਚਾਹੀਦਾ ਕਿ ਦੇਖੋ ਇਹਦੇ ਜਿਨ੍ਹਾਂ ਨੇ ਵਾਪਸ ਲਿਆ ਉਹਨਾਂ ਤੋਂ ਪੁੱਛੋ। ਬਾਕੀ ਇਸ ਵੇਲੇ ਲੋੜ ਆ ਕੌਮ ਦੀ ਇਕਤਾ ਦੀ, ਇਤਿਫਾਕ ਦੀ। ਕੌਮ ਤੇ ਤਤਰਫਾ ਦੇ ਪੰਜਾਬ ਤੇ ਹਮਲੇ ਹੋ ਰਹੇ ਆ। ਉਹਦੇ ਲਈ ਆਪਾਂ ਇੱਕਜੁੱਟ ਹੋ ਕੇ ਉਹਨਾਂ ਨੂੰ ਸਾਹਮਣਾ ਕਰੀਏ ਤੇ ਪੰਜਾਬ ਤੇ ਪੰਥ ਨੂੰ ਤਕੜਾ ਕਰੀਏ। ਸਿੱਖ ਸਾਹਿਬ ਆਪ ਜੀ ਬਾਰੇ ਸੀਐਮ ਵੱਲੋਂ ਜਿਹੜਾ ਪਿਛਲੇ ਦਿਨੀ ਬਿਆਨਬਾਜ਼ੀ ਕੀਤੀ ਗਈ ਸੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਦੇਖੋ ਬਿਆਨਬਾਜ਼ੀ ਹੁਣ ਉਹਦੇ ਬਾਰੇ ਮੈਂ ਕੀ ਬੋਲਾਂ? ਬਹੁਤ ਸਾਰੇ ਗੱਲਾਂ ਹੁੰਦੀਆਂ ਅਹੁਦਿਆਂ ਦਾ ਸਤਕਾਰ ਹੁੰਦਾ ਸੀਮ ਦਾ ਇੱਕ ਆਪਣਾ ਰਤਬਾ ਪਰ ਅਜੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਇਕੱਲੇ ਸਿੱਖਾਂ ਦਾ ਇਨੀ ਗੁਰੂ ਨਾਨਕ ਨਾਮ ਲੈਵਾ ਵੀ ਗੱਲ ਨੂੰ ਮੰਨਦੇ ਮੈਨੂੰ ਚੇਤੇ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਰਾਲੇ ਜਦੋਂ ਇੱਥੇ ਸੀ ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ ਤਾਂ ਕਿਸੇ ਨੇ ਪੁੱਛਿਆ ਭਾਈ ਤੁਸੀਂ ਹੁਣ ਅੰਦਰ ਨਹੀਂ ਜਾਂਦੇ ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆ ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰਧਾਰੀ ਰਹਿਣਾ ਵਾ ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ ਨਾ ਮੈਂ ਸਿੰਘ ਸਾਹਿਬ ਦਾ ਟਾਲ ਇਹ ਸਤਕਾਰ ਆ ਤੇ ਉਹ ਗਿਆ ਹੀ ਨਹੀਂ ਇਨ੍ਹਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹੋ ਜਿਹੇ ਹੋਣ ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਉਹਨਾਂ ਦੇ ਆਗੂ ਆ ਇਸ ਕਰਕੇ ਹਰੇਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਬਹੁਤ ਪਟਾਰਾ ਵਾ ਸ਼ਰੂਮਨੀ ਕਮੇਟੀ ਦੇ ਵਿਰੁੱਧ ਕੱਲ ਦੀ ਜਿਹੜੀ ਕਾਰਵਾਈ ਆ ਉਹ ਕਿਤੇ ਬਦਲੇ ਦੀ ਭਾਵਨਾ ਦੇ ਨਾਲ ਤੇ ਹਾਂਜੀ ਹਾਂਜੀ ਹੋ ਸਕਦਾ ਦੇਖੋ ਰਾਜਨੀਤੀ ਤੇ ਇੱਥੇ ਬਹੁਤ ਚੱਲਦੀ ਆ ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਆ ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ નિર્ਦੋਸ਼ ਮਾਰੇ ਵੀ ਜਾਂਦੇ ਆ ਆ ਹੁਣ ਜਿੰਡੇ ਵਾਲੇ ਲਾਗੇ ਇੱਕ ਮੁੰਡਾ ਜਿਹੜਾ ਵਾ ਉਹ ਪੁਲਿਸ ਰਸਤੇ ਦੇ ਵਿੱਚ ਮਰਿਆ ਹੋਰ ਨਸ਼ਿਆਂ ਦੀਆਂ ਗੱਲਾਂ ਵਾ ਤਾਂ ਕਈ ਵਾਰੀ ਹੁੰਦਾ ਵਾ ਵੀ ਇਧਰੋਂ ਧਿਆਨ ਪਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲਿਆਓ ਬਾਕੀ ਮੈਂ ਫੇਰ ਕਹਿੰਨਾ ਸਿੱਖ ਸੰਸਥਾਵਾਂ ਸਮਰੱਥਾ ਆਪਣਾ ਪ੍ਰਬੰਧ ਚਲਾਉਣ ਲਈ ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਤੇ ਮੈਂ ਕੌਮਨ ਨੂੰ ਵੀ ਅਪੀਲ ਕਰਦਾ ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਹੇ ਆ ਪਰ ਅਸੀਂ ਰਾਖ ਹੋਲ ਦਿੰਨੇ ਆ ਕਿ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅ ਅੰਦਰ ਪ੍ਰਬੰਧ ਦੇ ਵਿੱਚ ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦਵਾਂਗੇ ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦਵਾਂਗੇ ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ਾ ਪਹਿਲਾਂ ਤੋਂ ਹੀ ਪਹਿਲਾਂ ਸ਼ੁਰੂਮਣੀ ਕਮੇਟੀ ਤੋੜੀ ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ ਕਿਤੇ ਨਾ ਕਿਤੇ ਉਹਦੇ ਨਾਲੇ ਜੋੜ ਤੋੜੇ ਦਾ ਹੈਗਾ ਪਾਲ ਜਿਵੇਂ ਤੁਸੀਂ ਗੱਲ ਕੀਤੀ ਆ ਵੀਰਪਾਲ ਜੀ ਉਸ ਦੀ ਇੱਕ ਪਾਸੇ ਪੰਜਾਬ ਸਰਕਾਰ ਨੇ ਬੱਚਿਆਂ ਨੂੰ ਕਿਹਾ ਜਾ ਕੇ ਕਿ ਪਹਿਰਾਵੇ ਸਕੂਲਾਂ ਚੋਹੇ ਪਾ ਕੇ ਆਓ ਕਈਆਂ ਸਕੂਲਾਂ ਦੇ ਵਿੱਚ ਕੜਿਆਂ ਨੂੰ ਲੈ ਕੇ ਮੁੱਦਾ ਬਣਿਆ ਹੋਇਆ ਤੇ ਇੱਥੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜਿਹੜਾ ਮੇਰੇ ਧਿਆਨ ਪੰਜਾਬ ਚ ਆਊਗਾ ਨਾ ਕੜੇ ਲਵਾਉਂਦੇ ਆ ਤੇ ਮੈਂ ਖੁਦ ਉੱਥੇ ਜਾਊਗਾ ਕੜੇ ਨਹੀਂ ਲੈਣ ਦਿੰਨੇ ਜੇ ਇੱਥੇ ਮੇਰੇ ਧਿਆਨ ਚ ਆਲੇ ਦੁਆਲੇ ਵੀ ਕਿਤੇ ਆ ਜਾਊਗਾ ਇਹ ਗਲਤ ਗੱਲ ਆ ਔਰ ਜਿਹੜਾ ਸਰਕਾਰ ਇਹਨਾਂ ਕਿ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਪਈ ਸਹਿਬਜਾਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ ਨਾ ਵੈਸੇ ਨਾ ਐਨੀਮੇਸ਼ਨ ਹੁੰਦੇ ਆ ਤੇ ਨਾ ਦੁੱਧੇ ਹੁੰਦੇ ਆ ਤੋ ਇਸ ਕਰਕੇ ਇਹਨਾਂ ਨੂੰ ਇਹ ਨਹੀਂ ਸਮਝ ਚਾਹੀਦੀ ਮੈਂ ਫਿਰ ਕਿੰਨਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ ਜਸਵੰਤ ਸਿੰਘ ਜੱਸ ਵਰਗੇ ਬੈਠੇ ਸਾਡੇ ਹੋਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ ਤਾਂ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨਾ ਸਾਡੇ ਕੋਲ ਜਦੋਂ ਸਰਕਾਰ ਦੇ ਨਮਾਇंदे ਆਉਂਦੇ ਤੁਸੀਂ ਸਲਾਹ ਦੇ ਦਿਆ ਕਰੋ ਤੇ ਮੇਰੇ ਹਸਾਬ ਨਾਲੇ ਗਲਤੀਆਂ ਨਾ ਕਰੋ ਸਿੰਘ ਸਾਹਿਬ ਜੀ ਅੱਜ ਦੇਖਿਆ ਗਿਆ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੱਜ ਦੇਖਿਆ ਗਿਆ ਜੀ ਜਦੋਂ ਵੀਆਪੀ ਟ੍ਰੀਟਮੈਂਟ ਦਿੱਤਾ ਗਿਆ ਇੰਨੀ ਕੁ ਜ਼ਿਆਦਾ ਪੁਲਿਸ ਸੀ ਕਿ ਪੱਗਾਂ ਲੱਥੀਆਂ ਧੱਕੇ ਮਾਰੇ ਕੇ ਪੱਤਰਕਾਰਾਂ ਦੇ ਰਮਾਲ ਤੱਕ ਵਾਲ ਤੱਕ ਪੁੱਟੇ ਗਏ ਇਹ ਕਿਵੇਂ ਦੇਖ ਰਹੇ ਹੋ ਸੱਚਖੰਡ ਦੀ ਹਜ਼ੂਰੀ ਦੇ ਵਿੱਚ ਇਹ ਦਰਬਾਰ ਸਾਹਿਬ ਦੀ ਪੰਚਾਇਤ ਦੇ ਅੰਦਰ ਪੁਲਿਸ ਦੀ ਗੁੰਡਾਗਰਦੀ ਅੰਦਰ ਤੱਕ ਆ ਚੁੱਕੀ ਹੈ ਅਸੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਰੋਕਦੇ ਕਿਉਂ ਸਾਡੇ ਕੋਲ ਐਸ.ਆਈ.ਪੀ.ਸੀ. ਟਾਸਕ ਫੋਰਸ ਹੈ ਰਹੀ ਹੈ ਤਾਂ ਕਿਉਂ ਨਹੀਂ ਟਾਸਕ ਫੋਰਸ ਜਾ ਕੇ ਉਹ ਕਿਸੇ ਵੀ ਆਈਪੀ ਵੀਆਈਪੀ ਨੂੰ ਜਿਹੜਾ ਹੈ ਉਹ ਮੱਥਾ ਟਿਕਾ ਸਕਦੇ ਪੁਲਿਸ ਅੰਦਰ ਗੁੰਡਾਗਰਦੀ ਕਰਦੀ ਹੈ ਜੀ ਗਲਤ ਆਏ ਦੇਖੋ ਮੇਰੇ ਤੇ ਧਿਆਨ ਦਿਨੇ ਤੁਸੀਂ ਹੁਣੇ ਲਿਆਂਦਾ ਗਲਤ ਵਾਏ ਨਹੀਂ ਹੋਣਾ ਚਾਹੀਦਾ ਬਾਕੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਾਂਗੇ ਅੱਗੇ ਤੋਂ ਇਦਾਂ ਦਾ ਕੁਝ ਨਾ ਹੋਵੇ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਵਾ ਨਾ ਡਿੱਠੇ ਸੱਬੇ ਥਾਵ ਨਹੀਂ ਤੁੱਟ ਜਿਹਾ ਸਾਰੇ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਔਰ ਇੱਥੇ ਰਾਣਾ ਰੰਕ ਬਰਾਬਰੀ ਵੀ ਆ ਇੱਥੇ ਕੋਈ ਵੱਡਾ ਨਹੀਂ ਆ ਕੋਈ ਨੀਵਾ ਨਹੀਂ ਆ ਹਾਂ ਠੀਕ ਆ ਕਈ ਵਾਰੀ ਪ੍ਰੋਟੋਕਾਲ ਹੋ ਸਕਦਾ ਪਰ ਉਹਦੇ ਲਈ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਸਮਰੱਥ ਆ ਉਹ ਪ੍ਰੋਟੋਕਾਲ ਦਾ ਪਾਲਣ ਕਰਾ ਸਕਦੀ ਆ ਪੰਜਾਬ ਸਰਕਾਰ ਨੂੰ ਜਾਂ ਜਿਹੜੀ ਵੀ ਪੁਲਿਸ ਵਾ ਇਹਨਾਂ ਨੂੰ ਗਰੇਜ ਕਰਨਾ ਚਾਹੀਦਾ ਅੱਗੇ ਤੋਂ ਮੈਂ ਤਗੀਦ ਵੀ ਕਰਦਾ ਵਾਂ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹਾ ਕੰਮ ਆਪਾਂ ਬਿਲਕੁਲ ਨਹੀਂ ਚੱਲਣ ਦਵਾਗੇ ਖਾਸ ਕਰਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਇਹ ਫੇਰ ਮੈਂ ਉਹ ਹੀ ਗੱਲ ਕਹਿਣਾ ਵੀ ਕਿਤੇ ਨਾ ਕਿਤੇ ਆਪਣਾ ਦਬ ਦਬਾ ਵਧਾਉਣ ਦੀ ਗੱਲ। ਇਹਦੇ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਉਹ ਨਹੀਂ ਸੰਗਤ ਨਹੀਂ ਹੁੰਦੀ ਜਿੰਨੀ ਅੰਦਰ ਫੋਰਸਸ ਬੈਠੀ ਹੁੰਦੀ ਹੈ। ਕਿ ਉਹਨਾਂ ਦਿਨਾਂ ਦੇ ਵਿੱਚ ਹੀ ਰੋਕ ਲੱਗ ਸਕਦੀ ਹੈ। ਕਿੰਨਾ ਦਿਨਾਂ ਚ? ਜਦੋਂ 6 ਜੂਨ ਦਾ ਦਿਨ ਆਉਗਾ। ਦੇਖੋ ਇਹਦੇ ਇਹਨਾਂ ਸਾਰਿਆਂ ਨੂੰ ਆਪ ਹੀ ਚਾਹੀਦਾ ਨਾ। ਐਸੇ ਪੀਸੀ ਸਮਰੱਥਾ ਅਸੀਂ ਅਸੀਂ ਸਾਰੇ ਗੁਰੂ ਕਰਕੇ ਗੁਰੂ ਸਮਰੱਥਾ ਔਰ ਹਮਰੀ ਕਰੋ ਹੱਥ ਦਾ ਰੱਸ਼ਾ ਸਾਡਾ ਰੱਖਾ ਵੀ ਹੈਗਾ ਪ੍ਰਮਾਤਮਾ ਗੁਰੂ ਆ। ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਵੀ ਇਦਾਂ ਦਾ ਔਰਾ ਆਪਾਂ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਜਿਹੜੀ ਉਹ ਪੈਦਾ ਹੋਵੇ ਸੰਜਮ ਜਾਬਤਾ ਤੇ ਗੁਰੂ ਦੀ ਮਰਿਆਦਾ ਦਾ ਖਿਆਲ ਸਾਰਿਆਂ ਨੂੰ ਰੱਖਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਪ ਜੀ ਨੇ ਜਿਵੇਂ ਜ਼ਿਕਰ ਕੀਤਾ ਤੇ ਜਿਹੜੀ ਅਫਾਹਰ ਦਰਜ ਹੋਈ ਆ ਤਾਂ ਮਾავლਿਆਂ ਤੇ ਸਖਲ ਅੰਦਾਜ਼ੀ ਆ ਸਰਕਾਰਾਂ ਦੀ ਕੀ ਇਸ ਮਾਮਲੇ ਨੂੰ ਲੈ ਕੇ ਸਿਕਰੇਟ ਹੈੱਡ ਬੰਦੀਆਂ ਦੀ ਮੀਟਿੰਗ ਬੁਲਾਈ ਜਾ ਸਕਦੀ ਹੈ ਕਿਉਂਕਿ ਉਹ ਤਾਂ ਵਿਰੋਧ ਕਰਨ ਵਾਲੇ ਹੈ ਜੀ ਜੋ ਸਾਡੇ ਤੱਕ ਤੇ ਸੂਤਰਾ ਤੋਂ ਪਤਾ ਲੱਗਿਆ ਕਿ ਆਉਣ ਵਾਲੇ ਸਮੇਂ 'ਚ ਉਹ 16 ਦੇ ਹੌਲੀ ਹੌਲੀ ਕਰਕੇ ਜਿਹੜੇ ਤੁਹਾਡੇ ਮੈਂ ਇਹ ਦੇਖੋ ਆਪਣੇ ਸਿੱਖ ਕੌਮ ਨੂੰ ਅਪੀਲ ਕਰ ਸਕਦਾ ਗੁਰੂ ਨੇ ਸਾਨੂੰ ਬਿਵੇਕਸ਼ੀਲ ਬਣਾਇਆ ਕਈ ਵਾਰੀ ਕੀ ਹੁੰਦਾ ਹੁੰਦਾ ਕਿ ਸਾਨੂੰ ਠੀਕ ਲੱਗ ਰਿਹਾ ਵੀ ਇਹ ਠੀਕ ਆ ਪਰ ਉਹਦੇ ਪਿੱਛੇ ਮਨਸ਼ਾ ਬਹੁਤ ਮਾੜੀ ਹੁੰਦੀ ਆ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਕਿਉਂਕਿ ਸੰਗਠਿਤ ਸੰਸਥਾਵਾਂ 'ਚ ਸਾਡੀਆਂ ਆ ਤਾਂ ਸਿੱਖਾਂ ਨੂੰ ਇਹਦੇ ਤੇ ਗੌਰ ਜਰੂਰ ਰੱਖਣਾ ਚਾਹੀਦਾ ਇਹ ਨਾ ਹੋਵੇ ਕਿ ਅੱਜ ਅਸੀਂ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਦਖਲ ਦੀ ਖੋਲ ਦਿੱਤੀ ਆ ਕੱਲ ਨੂੰ ਹੋਰ ਮਾਮਲਿਆਂ ਦੇ ਵਿੱਚ ਦਖਲ ਦੇਣ ਤੇ ਹੌਲੀ ਹੌਲੀ ਉਹ ਕਹਿਣ ਕਿ ਪ੍ਰਬੰਧ ਹੀ ਸਾਡੇ ਮੁਤਾਬਕ ਚੱਲੇ ਇਹ ਗੁਰੂ ਦਾ ਕੰਮ ਆ ਇਹ ਜਦੋਂ ਗੁਰਦੁਆਰਾ ਐਕਟ ਸ਼੍ਰੋਮਣੀ ਕਮੇਟੀ ਦਾ ਬਣਿਆ ਤੇ ਉਹਦੇ ਮੁਤਾਬਕ ਹੀ ਹੋਣਾ ਬਾਕੀ ਤੁਹਾਨੂੰ ਸਾਰੇ ਮਤੇ ਮਿਲ ਜਾਣਗੇ ਉਹਨੂੰ ਜਨਰਲ ਇਜਲਾਸਦਿਆਂ ਦਰਵਾਤਰ ਸਾਹਿਬ ਦੇ ਉੱਤੇ ਹਮਲੇ ਦੀ ਗੱਲ ਕੀਤੀ ਸੀ ਬੰਬ ਲਗਾਉਣ ਦੀ ਗੱਲ ਕੀਤੀ ਸੀ ਸਰਕਾਰ ਦਾਅਵੇ ਕਰਦੀ ਰਹੀ ਸੀ ਆਪਾਂ 2-4 ਦਿਨ ਚ ਟ੍ਰੇਸ ਕਰ ਲਵਾਂ ਉਹ ਤੇ ਸਰਕਾਰ ਕੋ ਟ੍ਰੇਸ ਨਹੀਂ ਹੋਇਆ ਜੀਡੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਿਆਰ ਕਰ ਦਿੱਤੀ ਗਈ ਉਹਦੇ ਵਿੱਚ ਸਿੱਧਾ ਦਖਲ ਦਿੱਤਾ ਜਾ ਰਿਹਾ ਕਿ ਸਰਕਾਰ ਜਿਹੜੇ ਆਪਣੇ ਕਾਨੂੰਨੀ ਕਾਰਵਾਈ ਜਿੱਥੇ ਕਰਨੇ ਆ ਉਹ ਮੁਕੰਮਲ ਨਹੀਂ ਕਰ ਪਾਉਂਦੀ ਪਰ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇਣ ਲਈ ਆ ਉਹ ਜਿਹੜੇ ਬੇਦਬੀਆਂ ਵੀ ਹੁੰਦੀਆਂ ਨੇ ਗੁਰੂ ਘਰਾਂ ਦੇ ਵਿੱਚ ਉਹ ਉੱਥੇ ਵੀ ਚੁੱਪ ਕਰ ਦਿੰਦੀ ਹੈ ਕਿ ਕਿਦਾਂ ਕਰਦੇ ਉਹ ਤਾਂ ਮੈਂ ਕਹਿਤਾ ਜੀ ਵੀ ਰਾਜਨੀਤਿਕ ਮਨਸ਼ਾ ਵਾ ਇਹਦਾ ਨਹੀਂ ਕਰਨਾ ਚਾਹੀਦਾ ਸਾਡੀਆਂ ਸੰਸਥਾਵਾਂ ਸਮਰੱਥਾ ਬਾਕੀ ਜਿਸ ਤਰੀਕੇ ਦਾ ਅੱਜ ਸਿਸਟਮ ਚੱਲ ਰਿਹਾ ਇਹ ਠੀਕ ਨਹੀਂ ਆ ਬਾਕੀ ਪੰਥ ਵੀ ਸਮਰਾਥਾ ਤੇ ਪੰਥ ਤਗੜਾ ਬਾ ਤੇ ਪੰਥ ਪਛਾਣਦਾ ਆ। ਆਖਰੀ ਸਵਾਲ ਇਹ ਦੀ ਹਰਜੋਸੀ ਬੈਸੂ ਜਿਸ ਦਿਨ ਇਥੋਂ ਸਜ਼ਾ ਲਗਾਈ ਗਈ ਉਸ ਨੋਟੀਫਿਕੇਸ਼ਨ ਦੇ ਵਿੱਚ ਉਹ ਆਦੇਸ਼ ਦੇ ਵਿੱਚ ਤੁਸੀਂ ਲਿਖਿਆ ਨੀਚੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀ ਕਿ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਸਰਕਾਰ ਸਾਡਾ ਸਹਿਯੋਗ ਕਰੇ ਪ੍ਰਬੰਧ ਦੇ ਕੇ ਪਰ ਉਹਦੇ ਉਲਟ ਜਾ ਕੇ ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਉੱਥੇ ਜਾ ਕੇ ਸਾਰੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਗਏ ਕਿ ਇਸ ਤਰ੍ਹਾਂ ਐਸਜੀਪੀਸੀ ਦਾ ਪੇਜ ਜੋ ਹੈ ਉਹ ਵੀ YouTube ਬੰਦ ਕਰਾਇਆ ਗਿਆ ਕਿਵੇਂ ਦੇਖ ਰਹੇ ਹੋ ਜੀ ਉਲੰਘਣਾ ਨਹੀਂ ਕਹਿ ਸਕਦੇ ਅਸੀਂ ਆਦੇਸ਼ ਦੀ ਉਲੰਘਣਾ ਕੀਤੀ ਤੇ ਖਟਿਆ ਕੀ ਹਾਂਜੀ ਕੁਝ ਨਹੀਂ ਖਟਿਆ ਇਹਨਾਂ ਨੇ ਤੁਸੀਂ ਮੰਨਦੇ ਹੋ ਉਲੰਘਣਾ ਹੈ ਦੇਖੋ ਜਿਹੜੇ ਗੁਰੂ ਤੋਂ ਬੇਮਖ ਹੋ ਜਾਣ ਨਾ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ ਜੇ ਬੇਮਖ ਹੋਏ ਤੇ ਫਿਰ ਖਟਿਆ ਵੀ ਕੀ ਆ ਕੋਈ ਪ੍ਰਾਪਤੀ ਹੋਈ ਆ ਸਵਾਏ ਫੋਟਵਾ ਲਾਉਣ ਤੋਂ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਆ ਔਰ ਮੈਂ ਇਹ ਵੀ ਇਹਨਾਂ ਨੂੰ ਕਹਿਣਾ ਵੀ ਜਿੱਥੇ ਜਿੱਥੇ ਲੱਗੀਆਂ ਸਤਕਾਰ ਦੇ ਨਾਲ ਲੋਹਾ ਕੇ ਉਹਨਾਂ ਦਾ ਸੰਸਕਾਰ ਕਰ ਦੇਣਾ ਚਾਹੀਦਾ ਉਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਜੜੀਆਂ ਵੀ ਤਸਵੀਰਾਂ ਤੇ ਬੁੱਤ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ